Honey Singh, ਬਚ ਕੇ ਰਹੀਂ ਪੰਜਾਬੀਆਂ ਤੋਂ, ਜਿਨ੍ਹਾਂ ਨੂੰ ਤੂੰ ਕਹਿੰਦਾ ਮੈਂ ਨਸਲ ਬਣਾ, ਇਹਨਾਂ ਦੀ ਸ਼ਰਾਬ ਭਰ ਦੂੰਗਾ, ਉਹੀ ਤੈਨੂੰ ਹੁਣ ਬੰਦਾ ਬਣਾ ਦੇਣਗੇ, ਮਿਲਣਗੇ ਤੈਨੂੰ, ਕੋਈ ਗੱਲ ਨਹੀਂ। ਇਹੋ ਜਿਹੇ ਘਟੀਆ ਸੋਚ ਵਾਲੇ ਜਿਹੜੇ ਪੰਜਾਬੀ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦੇ ਤੇ ਹਰਿਆਣਾ ਦੇ ਵਿੱਚ ਵੀਰ ਵੱਸਦੇ ਨੇ ਸਾਡੇ, ਜਿੱਥੇ ਜਿੱਥੇ ਮਿਲਦਾ ਜਾਂ ਇਹਨਾਂ ਦੇ ਗਾਣੇ ਗੂਣੇ ਹੁੰਦੇ ਨੇ, ਬਾਈਕਾਟ ਕਰਕੇ ਇਹਨਾਂ ਜੁੱਤੀ ਫੇਰੋ ਇਹਨਾਂ ਦੇ।
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਇੰਟਰਵਿਊ ਦੌਰਾਨ ਗਾਇਕ yo yo honey singh ਨੇ ਜੋ ਵੀ ਸਿੱਖਾਂ ਬਾਰੇ ਟਿੱਪਣੀ ਕੀਤੀ ਸੀ, ਉਸ ਨੂੰ ਲੈ ਕੇ ਦੋਸਤੋ ਸਿੱਖਾਂ ਵੱਲੋਂ yo yo honey singh ਗਾਇਕ ਉੱਪਰ ਵੱਡੇ ਸਵਾਲ ਚੁੱਕੇ ਗਏ ਨੇ। ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ Nihang singh ਬਾਬਾ ਰਾਜਾ ਰਾਮ ਸਿੰਘ ਨੇ ਕਰਾਰਾ ਜਵਾਬ ਦਿੱਤਾ ਹੈ ਗਾਇਕ honey singh ਨੂੰ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
Honey Singh, ਬਚ ਕੇ ਰਹੀਂ ਪੰਜਾਬੀਆਂ ਤੋਂ, ਜਿਨ੍ਹਾਂ ਨੂੰ ਤੂੰ ਕਹਿੰਦਾ ਮੈਂ ਨਸਲ ਬਣਾ, ਇਹਨਾਂ ਦੀ ਸ਼ਰਾਬ ਭਰ ਦੂੰਗਾ, ਉਹੀ ਤੈਨੂੰ ਹੁਣ ਬੰਦਾ ਬਣਾ ਦੇਣਗੇ, ਮਿਲਣਗੇ ਤੈਨੂੰ, ਕੋਈ ਗੱਲ ਨਹੀਂ। ਇਹੋ ਜਿਹੇ ਘਟੀਆ ਸੋਚ ਵਾਲੇ ਜਿਹੜੇ ਪੰਜਾਬੀ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦੇ ਤੇ ਹਰਿਆਣਾ ਦੇ ਵਿੱਚ ਵੀਰ ਵੱਸਦੇ ਨੇ ਸਾਡੇ, ਜਿੱਥੇ ਜਿੱਥੇ ਮਿਲਦਾ ਜਾਂ ਇਹਨਾਂ ਦੇ ਗਾਣੇ ਗੂਣੇ ਹੁੰਦੇ ਨੇ, ਬਾਈਕਾਟ ਕਰਕੇ ਇਹਨਾਂ ਜੁੱਤੀ ਫੇਰੋ ਇਹਨਾਂ ਦੇ। ਸਾਨੂੰ ਲੋੜ ਨਹੀਂ, ਬਹੁਤ ਗੰਦ ਪਾ ਰੱਖਿਆ ਜਿਨ੍ਹਾਂ ਸਿੰਗਰਾਂ ਨੇ, ਉਹਨਾਂ ਨੂੰ ਵੀ ਚੇਤਾਵਨੀ ਆ। ਬਹੁਤ ਨੇ ਜਿਹੜੇ ਬਹੁਤ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਗੰਦ ਬੋਲਦੇ ਨੇ, ਗੰਦ ਦਾ ਪ੍ਰਚਾਰ ਕਰਦੇ ਨੇ। ਇੱਕ ਪੈਸੇ ਦੀ ਕਮਾਉਣ ਖਾਤਰ ਤੁਸੀਂ ਪੰਜਾਬੀਆਂ ਦੇ ਨਾਂ ਨੂੰ ਲਾਜ ਲਾ ਰਹੇ ਹੋ। ਸਾਰੇ ਬੰਦੇ ਬਣ ਜਾਓ। Nihang singh ਹੁਣ ਤਿਆਰ ਬਰ ਤਿਆਰ ਬੈਠੇ ਨੇ ਤੁਹਾਨੂੰ ਸਿੱਧੇ ਕਰਨ ਵਾਸਤੇ। ਤੁਸੀਂ ਪੰਜਾਬ ਦਾ ਗੰਦ ਪਾ ਰੱਖਿਆ ਸੋਸ਼ਲ ਮੀਡੀਆ ਦੇ ਉੱਤੇ, ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂਗਾ? ਪੈਸੇ ਹੀ ਕਮਾਉਣੇ ਨੇ, ਇੱਜ਼ਤ ਤੇ ਕਮਾਓ। ਕਿੱਧਰ ਉਹ ਬੀਬੀਆਂ ਨੇ ਜਿਹੜੇ ਉਹਨਾਂ ਦਾ ਸ਼ਰਮ ਹੀ ਲਾਹ ਰੱਖੀ ਆ, ਅੱਧ ਨੰਗੇ ਕੱਪੜੇ ਪਾ ਕੇ ਪਤਾ ਨਹੀਂ ਕੀ ਕੀ ਬੋਲਦੇ ਨੇ, ਕੋਈ ਗਾਲਾਂ ਕੱਢੀ ਜਾਓ ਸੋਸ਼ਲ ਮੀਡੀਆ ਦੇ ਉੱਤੇ। ਉਹ ਸ਼ਰਮ ਕਰੋ, ਕੋਈ ਸ਼ਰਮ ਨੂੰ ਹੱਥ ਮਾਰੋ। ਇਹ ਪੰਜਾਬੀਆਂ ਦੇ ਤੁਸੀਂ ਘਰਾਂ ਦੇ ਵਿੱਚ ਪੈਦਾ ਹੋ ਕੇ ਤੁਸੀਂ ਇਹ ਕੀ ਬਣਾ ਰੱਖਿਆ ਹਾਲ ਪੰਜਾਬ ਦਾ? ਤੁਸੀਂ ਮਜ਼ਾਕ ਬਣਾਤਾ, ਤੁਸੀਂ ਆਪਦਾ ਆਪ ਦਾ ਮਜ਼ਾਕ ਬਣਾ ਲਿਆ। ਆਹੀ ਤੁਹਾਡੇ ਪੱਲੇ ਥੱਲੇ ਰਹਿ ਗਿਆ ਕੁਛ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। Nihang singh ਫੌਜਾਂ ਡਟੀਆਂ ਬੈਠੀਆਂ ਨੇ ਪਹਿਲੇ ਦਿਨ ਤੋਂ ਹੀ, ਤੇ ਓਨਾ ਚਿਰ ਡਟੇ ਰਹਾਂਗੇ ਜਿੰਨਾ ਚਿਰ ਸਾਰੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਅੱਜ ਦਾ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ, ਇੱਕ ਲੰਡੂ ਜਿਹਾ ਸਿੰਗਰ ਆ honey singh, ਸਿੰਘ ਤਾਂ ਕਿਹਦਾ ਉਹ, ਉਸ ਨੇ ਇੱਕ ਬਿਆਨ ਦਿੱਤਾ, ਕਹਿੰਦਾ ਮੈਂ ਪੰਜਾਬੀਆਂ ਦੀਆਂ ਨਸਲਾਂ ਦੇ ਵਿੱਚ ਜਿਹੜੀ ਸ਼ਰਾਬ ਭਰ ਦੂੰਗਾ। ਤੇ ਉਹ ਭੁਲੇਖਾ ਮਤ ਰਹੇ ਉਸ ਹਨੀ ਸਿੰਗਰ ਨੂੰ, ਜਿਹੜਾ ਕਹਿੰਦਾ ਮੈਂ ਪੰਜਾਬੀਆਂ ਦੀਆਂ ਨਸਲਾਂ ਦੇ ਵਿੱਚ ਸ਼ਰਾਬ ਭਰ ਦੂੰਗਾ। ਦੇਖੋ ਕਿੱਡੀ ਇਹੋ ਜਿਹਾ ਬਿਆਨ ਦੇਣਾ ਬਹੁਤ ਮਾੜਾ, ਤੇ ਉਹਨੂੰ ਯਾਦ ਨਹੀਂ ਹੈਗਾ ਸਿੱਖਾਂ ਦੇ ਘਰਾਂ ਦੇ ਵਿੱਚ ਪੈਦਾ ਹੋ ਕੇ ਜਾਂ ਹਨੀ ਸਿੰਘ ਨਾਂ ਰਖਾ ਕੇ ਤੇ ਸਿੱਖਾਂ ਦੀਆਂ ਨਸਲਾਂ ਨੂੰ ਖਰਾਬ ਕਰਨ ਤੇ ਕਹਿੰਦਾ ਮੈਂ ਕਰ ਦੂੰਗਾ, ਸ਼ਰਾਬ ਭਰ ਦੂੰਗਾ। ਇਹੋ ਜਿਹੇ ਬਿਆਨ ਜਿਹੜੇ ਦਿੱਤੇ ਨੇ, ਬਾਜ਼ ਆ ਜਾ ਬਾਜ਼। ਜੇ ਕਿਸੇ ਦਿਨ ਸਿੰਘਾਂ ਦੇ ਧੱਕੇ ਚੜ੍ਹ ਗਏ ਸੀ ਤੌਣੀ ਲਾਉਣਗੇ, ਮੁੜ ਕੇ ਪੰਜਾਬੀਆਂ ਨੂੰ ਯਾਦ ਕਰਿਆ ਕਰੇਗਾ। ਇਹ ਪੰਜਾਬ ਆ, ਤੇਰੇ ਵਰਗੇ ਇੱਥੇ ਬਹੁਤ ਆ ਗਏ ਜਿਹੜੇ ਪੰਜਾਬ ਦੀਆਂ ਨਸਲਾਂ ਖਤਮ ਕਰਨਾ ਚਾਹੁੰਦੇ ਸੀਗੇ। ਇੱਥੇ ਬਹੁਤ ਜ਼ਿਆਦਾ ਆਏ ਨੇ, ਅੰਗਰੇਜ਼ ਵੀ ਆ ਗਏ ਤੇ ਮੁਗਲ ਵੀ ਆ ਗਏ, ਇੱਥੇ ਉਹ ਵੀ ਆ ਗਏ ਜਿਨ੍ਹਾਂ ਨੇ ਸਾਡੇ ਪੰਜਾਬੀਆਂ ਦੀਆਂ ਜਿਹੜੀਆਂ ਬੱਚੀਆਂ ਸੀ ਉਹਨਾਂ ਨੂੰ ਟੁਕੜੇ ਬੱਚਿਆਂ ਦੇ ਗਲ 'ਚ ਕਰਕੇ ਮੀਰ ਮੰਨੂ ਵਰਗਿਆਂ ਨੇ ਗਲਾਂ ਦੇ ਵਿੱਚ ਪਾ ਤੇ ਬੀਬੀਆਂ ਦੇ, ਜਿਹੜੇ ਗਰਭ ਦੇ ਵਿੱਚ ਸੀ ਉਹਨਾਂ ਨੂੰ ਪੇਟ 'ਚ ਆ ਕਰਕੇ ਗਰਭ ਦੇ ਵਿੱਚ ਮਾਰਤਾ। ਇਹੋ ਜਿਹੇ ਪਾਪੀ ਦੁਸ਼ਟ ਲੋਕ ਵੀ ਆਏ ਨੇ ਮੀਰ ਮੰਨੂ ਵਰਗੇ। ਤੂੰ ਕਿਹੜੇ ਬਾਗ ਦੀ ਮੂਲੀ ਆ ਜਿਹੜਾ ਤੂੰ ਕਹਿੰਦਾ ਪੰਜਾਬੀਆਂ ਨਸਲਾਂ ਦੇ ਵਿੱਚ ਸ਼ਰਾਬ ਭਰ ਦੂੰਗਾ? ਮੈਂ ਸਾਰੇ ਪੰਜਾਬੀਆਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਮਿਲੇ ਉੱਥੇ ਜੁੱਤੀ ਲਾਹ ਲਓ ਇਹਦੇ, 100 ਮਾਰ ਕੇ ਗਿਣੋ ਇਹੋ ਜਿਹੇ ਸਿੰਗਰਾਂ ਦੇ। ਇਹ ਤਾਂ ਸਿੰਗਰਾਂ ਤੋਂ ਲੈਣਾ ਕੀ ਅਸੀਂ ਨੇ, ਸਾਡਾ ਕੋਈ ਵਾਹ ਵਾਸਤਾ ਨਹੀਂ। ਜਦੋਂ ਤਾਂ ਇਹਨਾਂ ਨੇ ਕੋਈ ਗਾਣਾ ਹਿੱਟ ਜਾਂ ਫਿਲਮ ਕਰਨੀ ਉਦੋਂ ਪੰਜਾਬੀਆਂ ਤੇ ਇਹ ਬਹੁਤ ਗੱਲਾਂ ਕਰਦੇ ਨੇ। ਇੰਨੀ ਨਫ਼ਰਤ ਇਹ ਕੰਗਣਾ ਰਣੌਤ ਤੋਂ ਘੱਟ ਆ ਇਹ? ਜਿਹੇ ਜਿਹੀ ਉਹਦੀ ਮੰਦ ਬੁੱਧੀ ਆ, ਜਿਹੀ ਉਹਦੀ ਘਟੀਆ ਸੋਚ ਆ, ਉਹੀ ਜਿਹੀ ਹਨੀ ਸਿੰਘ ਮਲੰਗ ਦੀ ਘਟੀਆ ਸੋਚ ਆ। ਤੇ ਜਿੱਥੇ ਜਿੱਥੇ ਮਿਲਦਾ ਜਾ ਤਾਂ ਸਾਹਮਣੇ ਆ ਪੰਜਾਬ ਦੇ ਵਿੱਚ ਆ, ਤੈਨੂੰ ਦੱਸੀਏ ਵੀ ਕਿਵੇਂ ਪੰਜਾਬੀਆਂ ਦੀਆਂ ਨਸਲਾਂ ਦੇ ਵਿੱਚ ਤੂੰ ਕਹਿੰਦਾ ਸ਼ਰਾਬ ਭਰਾਂਗੇ, ਤੈਨੂੰ ਦੱਸਾਂਗੇ ਪੰਜਾਬੀ ਤੇਰੀ ਜ਼ਿੰਦਗੀ 'ਚ ਕਿੰਨੀਆਂ ਜੁੱਤੀਆਂ ਭਰਦੇ ਨੇ, ਕਿੰਨਾ ਤੈਨੂੰ ਸਬਕ ਸਿਖਾਉਂਦੇ ਨੇ। ਇਹਨਾਂ ਨੇ ਕੋਈ ਬਖਸ਼ਿਆ ਕੋਈ ਨਹੀਂ। ਤਿਆਰ ਰਹੀਂ ਹੁਣ, ਤੇਰੇ ਸੋਧਾ ਲੱਗਣ ਵਾਲਾ ਹੀ ਆ। ਸਿੰਘ ਤਿਆਰ ਬਰ ਤਿਆਰ ਬੈਠੇ ਨੇ, ਜਦੋਂ ਧੱਕੇ ਚੜ੍ਹ ਗਿਆ ਤੈਨੂੰ ਦੱਸ ਦੇਣਗੇ ਵੀ ਪੰਜਾਬੀ ਕੀ ਚੀਜ਼ ਹੁੰਦੇ ਨੇ। ਤੂੰ ਕਹਿੰਦਾ ਸਾਡੀਆਂ ਨਸਲਾਂ ਦੇ ਵਿੱਚ ਸ਼ਰਾਬ ਭਰ ਦੂੰ ਮੈਂ, ਐਂ ਕਰ ਦੂੰ, ਸ਼ਰਮ ਖਾ ਕੁਛ। ਨਾਂ ਹਨੀ ਸਿੰਘ ਰਖਾ ਰੱਖਿਆ, ਤੂੰ ਸਿੰਘ ਕਾਹਦਾ ਗਾ? ਤੇਰੀ ਘਟੀਆ ਸੋਚ ਸਿੱਖਾਂ ਪ੍ਰਤੀ, ਸਿੰਘਾਂ ਪ੍ਰਤੀ। ਬੱਬਰ ਸ਼ੇਰਾਂ ਦੀ ਕੌਮ ਆ। ਇੱਥੇ ਬਹੁਤ ਆ ਗਏ ਇਹਨੂੰ ਦਬਾਉਣ ਵਾਲੇ, ਬਹੁਤ ਜਿਹੜੀ ਸਾਡੀਆਂ ਨਸਲਾਂ ਖਤਮ ਕਰਨ ਵਾਲੇ ਆ ਗਏ, ਬਹੁਤ ਸਾਨੂੰ ਜਿਹੜਾ ਹੈਗਾ ਜਿਹੜਾ ਖਤਮ ਕਰਨ ਤੇ ਤੁਲੇ ਹੋਏ ਨੇ, ਅੱਜ ਵੀ ਉਹ ਵੀ ਤੁਰੇ ਫਿਰਦੇ ਨੇ। ਪਰ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹ ਖਾਲਸਾ ਪੰਥ ਤੇ ਪੰਜਾਬੀ ਕਦੇ ਵੀ ਖਤਮ ਨਹੀਂ ਹੁੰਦੇ। ਇੱਥੇ ਬਹੁਤ ਜ਼ੋਰ ਲਾ ਕੇ ਚਲੇ ਗਏ ਨੇ, ਬਹੁਤ ਕੁਝ ਹੋ ਰਿਹਾ। ਅੱਜ ਵੀ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਟੇਢੇ ਢੰਗ ਨਾਲ। ਸਾਡੇ ਨਸ਼ੇ ਵਾੜ ਤੇ ਦਰਿਆ ਛੇਵਾਂ ਚਲਾਤਾ ਨਸ਼ਿਆਂ ਦਾ, ਬਹੁਤ ਕੁਝ ਹੋ ਰਿਹਾ। ਪਰ ਇਹ ਜਦੋਂ ਪੰਜਾਬੀਆਂ ਦੀ ਅਣਖ ਦੀ ਗੱਲ ਆਉਂਦੀ ਆ, ਪੰਜਾਬੀ ਪੰਜਾਬ ਦੀ ਗੱਲ ਆਉਂਦੀ ਆ, ਪੰਥ ਦੀ ਗੱਲ ਆਉਂਦੀ ਆ, ਫਿਰ ਇਹ ਦੂਣਾ ਚੌਣਾ ਹੋ ਕੇ ਮੂਹਰੇ ਟੱਕਰਦੇ ਨੇ। ਜਿੰਨਾ ਮਰਜ਼ੀ ਇਹਨਾਂ ਨੂੰ ਖਤਮ ਕਰੋ, ਇਹ ਨਹੀਂ ਹਟਦੇ, ਇਹ ਤੁਹਾਨੂੰ ਮੂਹਰੇ ਟੱਕਣਗੇ ਹੀ ਟੱਕਰਨਗੇ। ਹਨੀ ਸਿੰਘ, ਬਚ ਕੇ ਰਹੀਂ ਪੰਜਾਬੀਆਂ ਤੋਂ, ਜਿਨ੍ਹਾਂ ਨੂੰ ਤੂੰ ਕਹਿੰਦਾ ਮੈਂ ਨਸਲ ਬਣਾ ਇਹਨਾਂ ਦੀ ਸ਼ਰਾਬ ਭਰ ਦੂੰਗਾ, ਉਹੀ ਤੈਨੂੰ ਹੁਣ ਬੰਦਾ ਬਣਾ ਦੇਣਗੇ, ਮਿਲਣਗੇ ਤੈਨੂੰ, ਕੋਈ ਗੱਲ ਨਹੀਂ। ਇਹੋ ਜਿਹੇ ਘਟੀਆ ਸੋਚ ਵਾਲੇ ਜਿਹੜੇ ਪੰਜਾਬੀ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪੰਜਾਬ ਦੇ ਤੇ ਹਰਿਆਣਾ ਦੇ ਵਿੱਚ ਵੀਰ ਵੱਸਦੇ ਨੇ ਸਾਡੇ, ਜਿੱਥੇ ਜਿੱਥੇ ਮਿਲਦਾ ਜਾਂ ਇਹਨਾਂ ਦੇ ਗਾਣੇ ਗੂਣੇ ਹੁੰਦੇ ਨੇ, ਬਾਈਕਾਟ ਕਰਕੇ ਇਹਨਾਂ ਜੁੱਤੀ ਫੇਰੋ ਇਹਨਾਂ ਦੇ। ਸਾਨੂੰ ਲੋੜ ਨਹੀਂ, ਬਹੁਤ ਗੰਦ ਪਾ ਰੱਖਿਆ ਜਿਨ੍ਹਾਂ ਸਿੰਗਰਾਂ ਨੇ, ਉਹਨਾਂ ਨੂੰ ਵੀ ਚੇਤਾਵਨੀ ਆ। ਬਹੁਤ ਨੇ ਜਿਹੜੇ ਬਹੁਤ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਗੰਦ ਬੋਲਦੇ ਨੇ, ਗੰਦ ਦਾ ਪ੍ਰਚਾਰ ਕਰਦੇ ਨੇ। ਇੱਕ ਪੈਸੇ ਦੀ ਕਮਾਉਣ ਖਾਤਰ ਤੁਸੀਂ ਪੰਜਾਬੀਆਂ ਦੇ ਨਾਂ ਨੂੰ ਲਾਜ ਲਾ ਰਹੇ ਹੋ। ਸਾਰੇ ਬੰਦੇ ਬਣ ਜਾਓ। Nihang singh ਹੁਣ ਤਿਆਰ ਬਰ ਤਿਆਰ ਬੈਠੇ ਨੇ ਤੁਹਾਨੂੰ ਸਿੱਧੇ ਕਰਨ ਵਾਸਤੇ। ਤੁਸੀਂ ਪੰਜਾਬ ਦਾ ਗੰਦ ਪਾ ਰੱਖਿਆ ਸੋਸ਼ਲ ਮੀਡੀਆ ਦੇ ਉੱਤੇ, ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂਗਾ? ਪੈਸੇ ਹੀ ਕਮਾਉਣੇ ਨੇ, ਜਿੱਥੇ ਕਮਾਓ। ਕਿਧਰੇ ਉਹ ਬੀਬੀਆਂ ਨੇ ਜਿਹੜੇ ਉਹਨਾਂ ਦਾ ਸ਼ਰਮ ਹੀ ਲਾਹ ਰੱਖੀ ਆ, ਅੱਧ ਨੰਗੇ ਕੱਪੜੇ ਪਾ ਕੇ ਪਤਾ ਨਹੀਂ ਕੀ ਕੀ ਬੋਲਦੇ ਨੇ, ਕੋਈ ਗਾਲਾਂ ਕੱਢੀ ਜਾਊ ਸੋਸ਼ਲ ਮੀਡੀਆ ਦੇ ਉੱਤੇ। ਉਹ ਸ਼ਰਮ ਕਰੋ, ਕੋਈ ਸ਼ਰਮ ਨੂੰ ਹੱਥ ਮਾਰੋ। ਇਹ ਪੰਜਾਬੀਆਂ ਦੇ ਤੁਸੀਂ ਘਰਾਂ ਦੇ ਵਿੱਚ ਪੈਦਾ ਹੋ ਕੇ ਤੁਸੀਂ ਇਹ ਕੀ ਬਣਾ ਰੱਖਿਆ ਹਾਲ ਪੰਜਾਬ ਦਾ? ਤੁਸੀਂ ਮਜ਼ਾਕ ਬਣਾਤਾ, ਤੁਸੀਂ ਆਪਦਾ ਆਪ ਦਾ ਮਜ਼ਾਕ ਬਣਾ ਲਿਆ। ਆਹੀ ਤੁਹਾਡੇ ਪੱਲੇ ਥੱਲੇ ਰਹਿ ਗਿਆ ਕੁਛ? ਤੁਹਾਨੂੰ ਸੋਚ ਨਹੀਂ ਆਈ? ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹਨੇ ਤੁਹਾਨੂੰ ਸਾਰਾ ਕੁਝ ਲੈ ਕੇ ਦਿੱਤਾ, ਭਾਈ ਮਨੀ ਸਿੰਘ ਜਿਨ੍ਹਾਂ ਨੇ ਖੋਪਰ ਲਹਾ ਲਿਆ, ਬੰਦ ਬੰਦ ਕਟਾਏ, ਭਾਈ ਤਾਰੂ ਸਿੰਘ ਜਿਨ੍ਹਾਂ ਨੇ ਖੋਪਰ ਲਹਾਇਆ, ਭਾਈ ਮਤੀ ਦਾਸ, ਭਾਈ ਸਤੀ ਦਾਸ ਜਿਹੜੇ ਦੇਗਾਂ 'ਚ ਉਬਲੇ ਉਬਾਲੇ ਖਾਧੇ, ਭਾਈ ਸੁਬੇਗ ਸਿੰਘ, ਭਾਈ ਸਾਹਿਬ ਸਿੰਘ ਚਰਖੜੀਆਂ ਚੜ੍ਹੇ, ਉਹ ਪੰਜਾਬ ਦੇ ਵਾਰਸ ਨੇ ਉਹ। ਤੁਸੀਂ ਕਿਹੜੇ ਮਲੰਗਪਣੇ ਦੇ ਵਿੱਚ ਵੜ ਗਏ ਜਾਂ ਪੰਜਾਬੀ ਪੰਜਾਬੀ ਨੂੰ ਉੱਠ ਕੇ ਚੈਲੰਜ ਕਰਨ ਲੱਗੇ? ਇਸ ਕਰਕੇ ਮੈਂ ਸਾਰੇ ਚਾਹੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਨੇ ਸਾਡੇ ਵੀਰ, ਚਾਹੇ ਇੱਥੇ ਪੰਜਾਬ ਦੇ ਵਿੱਚ ਨੇ, ਭਾਰਤ ਦੇ ਵਿੱਚ, ਸਾਰਿਆਂ ਨੂੰ ਬੇਨਤੀ ਕਰਨਾ, ਜਦੋਂ ਇਹੋ ਜਿਹੇ ਕੋਈ ਬਿਆਨ ਦਿੰਦਾ ਜਾਂ ਇਹੋ ਜਿਹੇ ਕੋਈ ਪੰਜਾਬੀ ਅੰਤ ਨੂੰ ਚੈਲੰਜ ਕਰਦਾ, ਜੇ ਪੰਜਾ ਇੱਧਰ ਆਉਣ ਤਾਂ ਇਹਨਾਂ ਨੂੰ ਸੋਧਿਆ ਕਰੋ। ਪਿੱਛੇ ਜਿਹੇ ਵੀ ਸੋਧੇ ਨੇ, ਉਹ ਨਹੀਂ ਬਖਸ਼ਦੇ। ਜੇ ਇੱਧਰ ਫਸ ਗਏ, ਇੱਧਰ ਸਿੰਘ ਸੋਧਾ ਲਾ ਦੇਣਗੇ। ਇਸ ਕਰਕੇ ਇਹੋ ਜਿਹੇ ਜਿਹੜੇ ਸਿੰਗਰ ਨੇ ਜਾਂ ਗਾਉਣ ਵਾਲੇ ਨੇ ਜਾਂ ਹੋਰ ਪੰਜਾਬੀ ਕਲਾਕਾਰ ਨੇ, ਕੋਈ ਵੀ ਨੇ, ਜਿਹੜਾ ਪੰਜਾਬ ਦੇ ਵਿਰੁੱਧ ਚੱਲੂਗਾ, ਜਿਹੜਾ ਪੰਥ ਦੇ ਪੰਜਾਬ ਦੀ ਗੱਲ ਨਹੀਂ ਕਰਦਾ, ਉਹ ਸਾਡਾ ਕੁਝ ਨਹੀਂ ਲੱਗਦਾ ਹੈਗਾ। ਜਿਹੜੀਆਂ ਸਾਡੀਆਂ ਨਸਲਾਂ ਤਬਾਹ ਕਰਨ ਤੇ ਲੱਗੇ ਹੋਏ ਨੇ, ਉਹ ਆਪਦੇ ਆਪ ਨੂੰ ਸੋਚ ਸਮਝ ਲੈਣ। ਤੇ ਸਿੰਘ ਵੀ ਕੋਈ ਘੱਟ ਨਹੀਂ ਹੈਗੇ, ਇਹ ਦੂਣਾ ਚੌਣਾ ਹੋ ਕੇ ਟੱਕਰਦੇ ਨੇ। ਤੇ ਹਨੀ ਸਿੰਘ, ਤੂੰ ਜਿਹੜੀ ਇਹ ਗੱਲ ਕੀਤੀ ਆ, ਹੁਣ ਯਾਦ ਰੱਖੀਂ, ਤੇ ਤੇਰੇ ਜੁੱਤੀਆਂ ਪੈਣ ਵਾਲੀਆਂ ਹੀ ਨੇ, ਤੇਰੀ ਹੁਣ ਖੜਕੈਂਤੀ ਹੋਣੇ ਵਾਲੀ ਆ, ਤੈਨੂੰ ਸਿੰਘ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਗਾਇਕ honey singh ਨੇ ਦੋਸਤੋ ਜੋ ਵੀ ਸਿੱਖ ਕੌਮ ਜਾਂ ਸਿੱਖਾਂ ਬਾਰੇ ਟਿੱਪਣੀ ਕੀਤੀ ਸੀ, ਜਿਸ ਨੂੰ ਲੈ ਕੇ ਦੋਸਤੋ ਉਹਨਾਂ ਪਰ ਵੱਡੇ ਸਵਾਲ ਚੁੱਕੇ ਗਏ ਸੀ। ਜੋ ਵੀ ਇਸ ਮਸਲੇ ਨੂੰ ਲੈ ਕੇ ਦੋਸਤੋ nihang singh ਬਾਬਾ ਰਾਜਾ ਰਾਮ ਸਿੰਘ ਨੇ ਗਾਇਕ honey singh ਨੂੰ ਜਵਾਬ ਦਿੱਤਾ ਹੈ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAX TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।